ਬਾਬਿਓ, ਚੱਲਦੇ ਪਏ ਆ ਟੂਰਨਾਮੈਂਟ ਤੇ। ਹਰਮਨ ਸਾਹਿਬ, ਗਿੱਲੀ ਸਾਹਿਬ ਆਂਦੇ ਮੁੰਡੇ ਖੇਡਦੇ ਪਏ ਨੇ ਪੂਰੇ ਜ਼ੋਰਾਂ ਸ਼ੋਰਾਂ ਦੇ ਤੇ ਕੋਚ ਸਾਹਿਬ ਉਹ ਬੈਠੇ ਨੇ, ਗਾਲਾਂ ਕੱਢੀ ਜਾਂਦੇ ਨੇ ਕੋਚ ਸਾਹਿਬ। ਤੋਤੇ ਦਾ ਮੇਰਾ ਸ਼ਾਟ ਮੇਰੇ ਵੀਰੋ, ਤੋਤੇ ਨੇ ਰਨ ਕੱਢਦੇ ਹੋਏ। ਵਾਹ ਜੀ ਵਾਹ, ਵਾਹ ਜੀ ਵਾਹ। ਲਓ ਬਾਬਿਓ, ਚੈੱਕ ਕਰੋ ਵਿਊ, ਪਲੇਅਰ ਚੈੱਕ ਕਰੋ। ਲਓ ਜੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆਂ ਬੈਟਿੰਗ ਤੇ। ਤੇ ਸਾਡੇ ਸਾਹਮਣੇ ਮੇਰੇ ਕੋਚ ਸਾਹਿਬ ਖਲੋਤੇ ਨੇ, ਰੋਬਨ ਉਸਤਾਦ ਜੀ। ਤੇ ਪਹਿਲੀ ਬਾਲ ਤੇ ਮਾਰਿਆ ਛੱਕਾ ਤੇ ਹਰਮਨ ਨੂੰ ਪਿਆ ਸੀ ਛੱਕਾ ਪਹਿਲੀ ਬਾਲ ਤੇ। ਪਲੇਅਰ ਆਂਦੇ ਬਹੁਤ ਹੀ ਗਰਮੋ ਗਰਮੀ ਖੇਡਣ ਡਏ ਆ ਤੇ ਥੋੜ੍ਹੇ ਦਿਨਾਂ ਤੱਕ ਆਪਾਂ ਟੂਰਨਾਮੈਂਟ ਵੀ ਕਰਾਉਣਾ ਏ ਤੇ ਵੇਖੀ ਜਾਇਓ। ਤੇ ਦੂਜਾ ਬਾਲ ਤੇ ਛੱਕਾ ਮੇਰੇ ਵੀਰੋ। 6 ਰਨ ਫੇਰ ਪੈਂਦੇ, ਦੋ ਬਾਲਾਂ 12 ਰਨ ਆ ਚੁੱਕੇ।
ਦੋ ਬਾਲਾਂ 12 ਰਨ।
12, 12 ਮੇਰੇ ਵੀਰੋ। ਅਤੇ ਬਹੁਤ ਹੀ ਵਧੀਆ ਪਲੇਅਰ ਨੇ, ਕੋਚ ਸਾਹਿਬ ਬੜੇ ਦੇ ਖੇਡਦੇ ਨੇ।
ਮਿੱਤਰ, ਆ ਬਾਲ ਗਈ ਜੇ। ਸਾਡੇ ਉਸਤਾਦ ਜੀ।
ਉਸਤਾਦ।
ਪਿੰਡ ਦਾ ਬਹੁਤ ਸੁਧਾਰਨ ਵਿੱਚ ਬਹੁਤ ਯੋਗਦਾਨ ਆ। ਬਹੁਤ ਯੋਗਦਾਨ ਆ ਵੀਰ ਦਾ। ਆਓ ਜਾਂਦੇ ਆ ਜੀ।
ਪਿੰਡ ਦੀ ਮੰਡੀਰ ਨੂੰ ਬਹੁਤ ਵਧੀਆ ਸੰਕੇਤ ਦਿੰਦੇ ਨੇ।
ਲਓ ਜੀ ਮਿੱਤਰੋ, ਡਬਲ ਜੇ, ਡਬਲ, ਡਬਲ। ਤਿੰਨ ਬਾਲਾਂ 8 ਰਨ।
8 ਨਹੀਂ ਭਰਾ।
14, 14, 14।
14 ਰਨ ਆ ਗਈ।
ਕਰਦਾ ਬੰਦ।
ਫੇਰ ਛੱਕਾ ਮੇਰੇ ਵੀਰੇ।
ਲਓ ਜੀ ਮਿੱਤਰੋ, ਬਾਉਂਡਰੀ ਪਾਰ।
ਤੇ 20 ਰਨ ਤੇ ਪੰਜ ਬਾਲਾਂ।
ਆ ਵੀਰ ਨੂੰ ਪਿਆ ਜੀ।
20 ਰਨ ਪੰਜ ਬਾਲਾਂ।
ਆ ਜੀ ਚੇਤੂ ਵੀਰ।
ਬਹੁਤ ਹੀ ਤਗੜੇ ਖੇਡ ਰਹੇ ਨੇ ਸਾਡੇ ਕੋਚ ਸਾਹਿਬ, ਬਹੁਤ ਉਸਤਾਦ ਜੀ ਨੇ ਜਿਹੜੇ, ਉਸਤਾਦ ਉਸਤਾਦ ਹੀ ਹੁੰਦਾ ਏ।
ਆਹ ਵੇਖੋ ਵੀਰ ਜੀ ਕਿੱਥੇ ਗਈ ਜੇ। ਲਿਆਉਂਦਾ ਬੱਗੇ ਦੇ ਡੇਰੇ ਲਾਗੋਂ ਫੜ ਕੇ।
ਕਾਕੂ ਛੁਰੀਆਂ ਨੇ ਮਾਰਦਾ ਆ ਮੋਟਰਸਾਈਕਲ ਨੂੰ ਕਿੱਕਾਂ, ਵਿਖਾਇਆ ਜਾਵੇ। ਮੋਟਰਸਾਈਕਲ ਨਹੀਂ ਸਟਾਰਟ ਹੋ ਰਿਹਾ।
ਓ ਮਿੱਤਰੋ, ਆ ਬੱਚਾ ਪਾਰਟੀ ਵੀ ਖੇਡਣ ਡਈ ਆ।
ਤੇ ਓਵਰ ਦੀ ਸਮਾਪਤੀ ਹੋ ਰਹੀ ਆ, ਲਾਸਟ ਗੇਂਦ ਆ।
ਲਾਸਟ ਬਾਲ ਤੇ ਓਵਰ ਦੀ ਸਮਾਪਤੀ ਹੋਣ ਲੱਗੀ ਆ। ਵੇਖੋ ਕੀ ਬਣਦਾ, ਜਾਂ ਛੱਕਾ ਜਾਂ ਚੌਕਾ ਜਾਂ ਆਊਟ। ਵੇਖੋ ਵੀਰ ਜੀ। ਓ। ਓ ਮਿੱਤਰੋ, ਸਿੰਗਲ। ਸਿੰਗਲ।
ਯਾਰ, ਆਂਹਦਾ ਮੈਨੂੰ ਕੁੱਟ ਨਹੀਂ ਸਕਦਾ। ਪਹਿਲੀ ਬਾਲ ਤੇ 6 ਰਨ ਪਈ ਜੇ। ਛੱਕਾ ਪਿਆ ਪਹਿਲੀ ਬਾਲ
ਆ ਤੇ। ਮਿੱਤਰੋ ਬੈਠੇ ਨੇ ਵੱਟਾਂ ਤੇ, ਵੇਂਹਦੇ ਵੇ ਵੱਟਾਂ ਤੇ ਬਹਿ ਬਹਿ ਕੇ।
ਬਹਿ ਗਏ।
ਲਓ ਮਿੱਤਰੋ, ਬਾਲ ਲੱਗੀ ਜੇ ਪੈਣ, ਤੁਹਾਨੂੰ ਦਿਖਾਉਨੇ ਫਿਰ ਕੀ ਬਣਦਾ ਏ।
ਚੱਲ, ਚੱਲ, ਚੱਲ। ਲੱਗਾ ਪਤਾ ਲੱਗਣ ਹੁਣ ਛੱਕਾ ਜਾਂ ਚੌਕਾ। ਆ ਲਓ ਮਿੱਤਰੋ, ਚਾਰ ਹੋ ਜਾਣਾ ਮੈਨੂੰ ਲੱਗਦਾ। ਚਾਰ, ਚਾਰ ਹੋ ਗਿਆ ਮਿੱਤਰੋ। 2 ਬਾਲਾਂ 10 ਰਨ ਤੇ ਹੁਣ ਟੀ-ਸ਼ਰਟ ਤਾਂਹ ਨੂੰ ਚੁੱਕ ਲਿਆ ਮਿੱਤਰੋ।
ਹਨਾ, ਦੋ ਬਾਲਾਂ ਦੇ ਛੱਕੇ ਖਾਏ, ਗਰਮੀ ਲੱਗਦੀ ਏ ਜੀ।
ਗਰਮੀ ਲੱਗਦੀ। ਲਓ ਜੀ ਮਿੱਤਰੋ, ਤੀਜੀ ਬਾਲ ਪੈਣ ਲੱਗੀ, ਵੇਖੋ ਕੀ ਬਣਦਾ। ਵੇਖੋ ਮਿੱਤਰੋ ਕੀ ਬਣਦਾ ਏ।
ਨਹੀਂ ਯਾਰ।
ਲਓ ਜੀ ਮਿੱਤਰੋ। ਓ ਹੋ ਹੋ ਹੋ। ਚਾਰ। 3 ਬਾਲਾਂ 14 ਰਨ ਮਿੱਤਰੋ।
14 ਰਨ ਮੇਰੇ ਵੀਰੋ।
ਮਿੱਤਰੋ, ਹੁਣ ਮੂੰਹ ਬਣਾਉਂਦਾ ਚੂਪੇ ਵਰਗਾ।
ਓਏ, ਕੀ ਕਹਿਣਾ?
ਲਓ ਮਿੱਤਰੋ, ਹੁਣ ਚੇਤੂ ਚੱਲ ਗਿਆ ਬੈਟਿੰਗ ਤੇ, ਧਰਮ ਲੱਗਾ ਬਾਲ ਪਾਉਣ। ਓ ਮਿੱਤਰੋ, 6, 6। ਚੇਤੂ ਵੀਰ ਨੇ ਮਾਰਿਆ ਛੱਕਾ। ਹਾਏ ਹਾਏ ਬੀਬੀ।
ਬਾਬਾ ਬਾਲ ਚੁੱਕਿਆ ਗਵਾਚ ਤੇ ਕਾਕੇ ਵੀਰ ਹੋਣੀਂ ਬੈਠੇ ਨੇ, ਹੁਣਾਂ ਦੇ ਖਿਡਾਓ ਸਾਨੂੰ ਵੀ, ਪਰ ਕਾਕੇ ਵੀਰ ਹੋਣਾਂ ਕੋਈ ਮੈਚ ਪਾਉਣ ਨਹੀਂ ਡਿਆ। ਤੇ ਇਧਰ ਬੋਲਰ ਗਏ ਤੇ ਬਾਲ ਲੈਣ ਤੇ ਪਰ ਬੂਹਾ ਨਹੀਂ ਖੋਲ੍ਹਣ ਡਏ। ਘਰ ਵਾਲੇ ਬੂਹਾ ਨਹੀਂ ਖੋਲ੍ਹਣ ਡਏ। ਤੇ ਮਾਰੋ ਬਿੱਲਾਂ ਵਾਲੇ ਘਰ ਦੀਆਂ ਹੁਣ, ਕੱਲ੍ਹ ਵੀ ਮਾਰ ਮਾਰ ਥੱਕ ਗਏ ਹੋ। ਉਹ ਆਂਟੀ ਆਂਦੀ, ਇਹ ਹੁਣ ਆਇਆ ਤਾਂ ਨਹੀਂ ਬੋਲਦੀ ਨਹੀਂ। ਲਓ ਬਾਬਿਓ, ਫੇਰ ਉਸਤਾਦ ਜੀ ਜਾ ਚੁੱਕੇ ਨੇ ਬੈਟਿੰਗ ਤੇ, ਤੇ ਪੰਜ ਬਾਲਾਂ, ਚਾਰ ਬਾਲਾਂ ਤੇ 9 ਰਨ ਆ ਚੁੱਕੀ ਆ ਹਰਮਨ ਨੂੰ। ਪੰਜ ਬਾਲਾਂ 9 ਰਨ, ਚਾਰ ਬਾਲਾਂ ਸੱਚ, ਪੰਜ ਨਹੀਂ ਚਾਰ, ਚਾਰ ਬਾਲਾਂ 9 ਰਨ। ਕਾਕਾ ਵੀਰ ਜੀ ਜਾ ਚੁੱਕੇ ਨੇ। 4 ਬਾਲਾਂ 9 ਰਨ ਆਈ ਵੀਰ ਜੀ ਤੈਨੂੰ। 5 ਬਾਲਾਂ 10 ਰਨ, 5 ਬਾਲਾਂ 10 ਰਨ। ਵੀਰ ਜੀ, ਕੀ ਕੀਤਾ, ਕੀ ਕੀਤਾ ਯਾਰ? ਤੁਸੀਂ ਤਾਂ ਗਾਂਹ ਖੇਡਣਾ ਸੀ ਨਾ।
ਓ ਭਰਾਵਾ, ਇੱਥੇ ਵੱਜ ਗਈ ਆ, ਬੈਟ ਦੇ ਪਾਸੇ ਵੱਜ ਗਈ।
5 ਬਾਲਾਂ 10 ਰਨ। 11, 6 ਬਾਲਾਂ 11 ਰਨ। ਓਵਰ ਤੇ ਚੇਂਜ ਹੋ ਰਿਹਾ ਮੇਰੇ ਵੀਰੋ, ਤੇ 11 ਰਨ ਆਈ ਹੋਈ ਹੈ ਵੀਰ ਜੀ। ਬੋਲਰ ਨੂਰ।
ਲੱਗੀ ਮਾੜੀ ਜਿਹੀ ਵੇਲਾ।
ਨਹੀਂ ਭਰਾ ਦਾ।
ਅੱਜ ਵਾਹ, ਪਹਿਲੀ ਬਾਲ ਗੁਰਚੇਤ।
ਆ ਤੇਰਾ ਰੰਗ ਲਏ ਆ ਓਏ।
ਉੱਤੇ, ਉੱਤੇ ਘਾਹ ਤੇ ਚੌਕਾ ਛੱਕਾ।
2-4। 2 ਬਾਲਾਂ 4 ਹੁੰਦੀ ਹੋਈ। ਗੁਰਚੇਤ ਸਟ੍ਰਾਈਕ ਤੇ। ਚੇਤੂ, ਜੇ ਇੱਕ ਚੌਕਾ ਹੋਰ ਆਵੇ ਤੇ ਕੰਮ ਫੇਰ ਫਸਵਾਂ ਆ। ਚੌਕੇ ਤੋਂ ਲੜਦੇ ਆ। ਕਹਿੰਦੇ ਚੌਕੇ ਤੋਂ ਲੜਦੇ ਆ। ਵਾਹ ਜੀ ਵਾਹ। ਵਾਹ ਜੀ, ਵਾਹ ਜੀ ਵਾਹ। ਵੱਟਾ ਬਾਲ ਪੈਂਦੀ ਹੋਈ ਗੁਰਚੇਤ ਸਟ੍ਰਾਈਕ ਤੇ। ਜੇ ਇਹਦਾ ਇੰਜਣ ਹੋਵੇ ਤੇ ਸਵਾਦ ਤਾਂ ਆਉਂਦਾ। ਪਹਿਲੀ ਬਾਲ। ਰਨ ਕੋਈ ਨਹੀਂ। ਵਿਕਟ ਕਿੱਥੇ ਤੇ ਅੰਪਾਇਰ ਕਿੱਥੇ? 1 ਬਾਲ 0 ਰਨ ਹੁੰਦੀ ਹੋਈ। ਗੁਰਚੇਤ ਸਟ੍ਰਾਈਕ ਤੇ ਆ। ਵਾਹ ਜੀ ਵਾਹ, ਵੱਟਾ ਬਾਲ ਦਾ ਮੈਚ ਹੁੰਦਾ ਹੋਇਆ ਪਹਿਲਾ ਟੂਰਨਾਮੈਂਟ। ਦੂਜੀ ਗੇਂਦ ਡਾਟ। ਚੇਤੂ, ਏਦਾਂ ਕੰਮ ਨਹੀਂ ਬਣਨਾ। ਤੀਜੀ ਗੇਂਦ ਛੱਕਾ, ਤਿੰਨ ਗੇਂਦਾਂ 6 ਆ। 3 ਬਾਲਾਂ 6 ਰਨ ਆਉਂਦੀ ਹੋਈ, ਆਂਹਦਾ ਬਾਂਹ ਪੀੜ ਹੋਣ ਡੈ ਪਈ। ਓ ਪੰਚਾਇਤਾ ਰੂੜੀ ਲਾਗੇ। 6 ਹੁੰਦੀ ਹੋਈ 3 ਬਾਲਾਂ। ਚੇਤੂ, ਇੱਕ ਛੱਕਾ ਹੋਰ ਤੇ ਗੱਲ ਫੇਰ ਆ। 3 ਬਾਲਾਂ 6 ਆ। 3 ਬਾਲਾਂ 6। 3 ਬਾਲਾਂ 6। ਵਾਹ ਜੀ ਵਾਹ, ਲੈ ਕੀ ਬਾਲ ਦੌੜਦੇ ਵੱਧਦੇ ਹੁੰਦੇ। ਚੈਲੰਜ ਆਂਹਦਾ ਇੱਕ ਛੱਕਾ ਹੋਰ ਤੇ ਮੈਚ ਜਿੱਤੇ ਆ। ਆ 5 ਬਾਲਾਂ ਛੱਕਾ। 5 ਬਾਲਾਂ ਇੱਕ ਛੱਕਾ ਆਉਂਦਾ ਆ। ਐਂਡ ਲਈ ਗੇਂਦ, ਵਾਹ ਵਾਹ, ਆ ਡਾਟ। 6 ਆਈ ਹੁੰਦੀ ਓਵਰ ਚ।
ਵਾਹ ਜੀ ਵਾਹ, ਬੌਲਰ ਨੇਮ ਹਰਮਨ, ਸਪਿਨਰ, ਓਵਰ ਸਾਈਜ਼ ਮੀਡੀਅਮ, ਸਟ੍ਰਾਈਕ ਤੇ ਜਰਮਨ। ਪਹਿਲੀ ਗੇਂਦ ਮਿਸ, ਪਹਿਲੀ ਗੇਂਦ ਮਿਸ ਹੁੰਦੀ ਹੋਈ। ਜਰਮਨਾ, ਕੰਮ ਅੜਿਆ ਲੱਗਦਾ ਏ। ਵਾਹ ਜੀ ਵਾਹ, ਦੂਜੀ ਗੇਂਦ ਵਾਈਡ ਹੁੰਦੀ ਹੋਈ। ਦੂਜੀ ਬਾਲ ਵਾਈਡ ਹੁੰਦੀ ਹੋਈ। ਤੀਸਰੀ ਬਾਲ, ਰਨ ਇੱਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਵੱਲੋਂ ਮੁੰਡਾ ਜਰਮਨ। ਵਾਹ ਜੀ ਵਾਹ, ਗੁਰਚੇਤ ਫੇਰ ਸਟ੍ਰਾਈਕ ਤੇ, ਕਹਿੰਦੇ ਰਨ ਸਿੰਗਲ ਦਾ ਫੇਰ ਵਾਧਾ ਕਰਦਾ ਹੋਇਆ। ਜੱਗੇ ਤੋਂ ਬਾਲ ਨਹੀਂ ਜਾਂਦੀ। 3 ਬਾਲਾਂ 3 ਰਨ ਹੁੰਦੀ ਹੋਈ। ਵਾਹ ਜੀ ਵਾਹ, ਕਹਿੰਦੇ ਸਿੰਗਲ ਤੇ ਵਾਧੇ ਕਰਦਾ ਹੋਇਆ ਮੁੰਡਾ ਜਰਮਨ ਫੇਰ।
ਓਏ ਆਇਆ, ਆਇਆ, ਥਰੋ ਨਹੀਂ ਹੈਗੀ।
4 ਬਾਲਾਂ 4। ਗੁਰਚੇਤ, ਇੱਕ ਛੱਕੇ ਨਾਲ ਕੰਮ ਬਣਦਾ ਏ। ਆ ਇੱਧਰ ਨਹੀਂ ਹੈਗੀ। ਇੱਧਰ ਨਹੀਂ ਹੈਗੀ। ਵਾਹ ਜੀ ਵਾਹ, ਬਾਲ ਲਾਈਵ ਲੱਗ ਗਈ।
ਛੱਕਾ ਚੱਲ ਗਿਆ, ਛੱਕਾ ਆਇਆ ਵੀਰੇ।
ਫੇਰ ਛੱਕਾ ਏ। ਵਾਹ ਜੀ ਵਾਹ, ਪੈਂਦੀ ਬਾਲ, ਛੱਕਾ। ਛੱਕੇ ਤੇ ਵਾਧਾ ਕਰਦਾ ਹੋਇਆ।